ਤੇ ਸਿਰਫ ਉੱਥੇ ਕੀ ਆ, ਬਦਮਾਸ਼ੀ ਤੇ ਦਬਸ਼ ਦੇ ਨਾਲ ਜਿਹੜਾ ਬੰਦਾ ਵੋਟ ਪਵਾ ਗਿਆ ਪਵਾ ਗਿਆ। ਤੇ ਦਬਸ਼ ਦੇ ਵਿੱਚ ਕੀ ਆ, ਹਰਮੀਤ ਸਿੰਘ ਤਕੜਾ ਵਗਿਆ ਭਾਈ, ਉਹ ਜਿੱਤ ਗਿਆ। ਜੇ ਕਿਤੇ ਦੂਜਿਆਂ ਦਾ ਫੌ ਪੈ ਜਾਂਦਾ, ਕੋਸ਼ਿਸ਼ ਉਹਨਾਂ ਨੇ ਵੀ ਬਹੁਤ ਕੀਤੀ, ਤਾਂ ਹੀ ਅੱਜ ਕੀ ਆ ਦੂਜੇ ਨੰਬਰ ਤੇ ਸਟੈਂਡ ਕਰਦੇ।
ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਹਿਸਾਬ ਨਾਲ ਤੈਅ ਹੈ ਸਤਾਈ ਦੇ ਵਿੱਚ?
ਕੋਈ ਬਾਈ ਜੀ ਸੈਮੀਫਾਈਨਲ ਨਹੀਂ, ਸੈਮੀਫਾਈਨਲ ਹਿਸਾਬ ਨਾਲ ਤਾਂ ਫਿਰ ਤੁਸੀਂ ਜੇ ਉਹਨੂੰ ਦੇਖੀਏ ਫਿਰ ਤਾਂ ਆਪਾਂ ਨੂੰ ਇਹ ਲੱਗਦਾ ਵੀ ਅਕਾਲੀ ਦਲ ਫਾਈਟ ਦੇ ਵਿੱਚ ਆਊਗਾ। ਉਹ ਚਾਲੀ ਸਰਪੰਚ ਸੀਗੇ ਭਾਈ, ਅਗਲਿਆਂ ਦਾ ਦੋ ਦਾਵ ਸੀਗੀ, ਅਗਲੇ ਆਪਦੀ ਸਮਰੱਥਾ ਦੇ ਨਾਲ ਆਪਦੇ ਸਿਰ ਤੇ ਇਲੈਕਸ਼ਨ ਲੜੇ, ਇਹਨਾਂ ਦੇ ਪੱਲੇ ਪੁੱਲੇ ਕੱਖ ਨਹੀਂ ਹੈ। ਪੰਥਕ ਧਿਰਾਂ ਦੀ ਫੂਕ ਨਿਕਲ ਗਈ ਆ ਸਾਰੀ, ਠੀਕ ਹੈ ਨਾ। ਕਿਹੜੀ ਪੰਥਕ ਧਿਰ ਸੀ? ਮੈਂ ਕਹਿਣਾ ਵੀ ਸਾਰਾ ਜਿਹੜਾ ਮੈਂ ਕਿਹਾ ਦੂਜਾ ਅਕਾਲੀ ਦਲ ਸੀਗਾ, ਗਿਆਨੀ ਹਰਪ੍ਰੀਤ ਜੀ ਯਾਰ ਉਹ ਵੀ ਨਾਲ ਸੀਗੇ, ਸਿਮਰਨਜੀਤ ਮਾਨ ਵੀ ਨਾਲ ਸੀ, ਸਾਰੇ ਭਾਂਡੇ 'ਚ ਵੜ ਕੇ ਮੈਂ ਕਹਿਣਾ ਸਾਰੇ ਇਕੱਠੇ ਹੋ ਕੇ ਤੀਜੇ ਹਿੱਸੇ ਦੇ ਵਿੱਚ ਜੇ ਆਉਂਦੇ ਆ ਤਾਂ ਅਸੀਂ ਜਾਣਦੇ ਹਾਂ ਕਿ ਪੰਥਕ ਸਿਆਸਤ ਵੀ ਗੇਮ ਹੀ ਰਾਜੇ ਨੇ ਪਲਟੀ ਹੈ। ਪਹਿਲਾਂ ਆਪਣੇ ਮੂੰਹ ਦੀ ਬਵਾਸੀਰ ਵਾਲਾ ਜਿਹੜਾ ਬੰਦਾ ਹੈ ਨਾ, ਮੂੰਹ 'ਚ ਉਹਨੇ ਗੰਦ ਹੀ ਕੱਢਿਆ ਜੋ ਕੱਢਿਆ, ਜੋ ਉਹਨੇ ਬਕਵਾਸ ਉੱਥੇ ਮਾਰੀ, ਅੱਜ ਵਿਚਾਰਾ ਸਟਾਰਟਿੰਗ ਦੇ ਤੀਜੇ ਨੰਬਰ ਤੇ ਚੱਲ ਰਿਹਾ ਸੀ, ਹੁਣ ਤਾਂ ਚੌਥੇ ਤੇ ਵਗ ਗਿਆ। ਮੈਂ ਕਹਿੰਦਾ ਉਹਦੀਆਂ ਜੜਾਂ ਦੇ ਵਿੱਚ ਹੀ ਰਾਜਾ ਵੜਿੰਗ ਬਹਿ ਗਿਆ। ਤੇ ਐਸ ਇਲੈਕਸ਼ਨ ਨੇ ਮੈਂ ਇੱਕ ਦੱਸਦਾ ਵੀ ਰਾਜੇ ਵੜਿੰਗ ਦਾ ਜਿਹੜਾ ਭਵਿੱਖ ਆ ਉਹ ਲਗਭਗ ਖਤਮ ਕਰਤਾ ਬਾਈ। ਕਾਲੇ ਰੰਗ ਦਾ ਜੀ, ਮਜ਼੍ਹਬੀ ਸਿੱਖ ਜੀ, ਇਹ ਗੱਲਾਂ ਲੋਕ ਭੁੱਲਣਗੇ ਤੁਹਾਨੂੰ ਕੀ ਲੱਗਦਾ? ਬਿਹਾਰ ਦਾ ਰਿਜ਼ਲਟ ਵੀ ਆ ਗਿਆ, ਤੁਸੀਂ ਦੋ ਸੌ ਤਰਤਾਲੀ ਸੀਟਾਂ ਚੋਂ ਇੱਕ ਸੌ ਅਠਾਨਵੇਂ ਤੇ ਬੀਜੇਪੀ ਲੀਡ ਦੇ ਵਿੱਚ ਹੈਗੀ ਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਬੀਜੇਪੀ ਆਪਦੇ ਚੰਗੇ ਹੋਣ ਕਰਕੇ ਨਹੀਂ ਜਿੱਤ ਰਹੀ, ਦੂਜੇ ਮਾੜੇ ਹੋਣ ਕਰਕੇ ਜਿੱਤ ਰਹੀ ਆ। ਇਹ ਜਿਹੜਾ ਪੰਜਾਬ ਦਾ ਜਿਹੜਾ ਮੈਂ ਕਿ ਹੈਗਾ ਨਾ ਬਈ ਤਸੀਰ ਆ, ਇਹ ਤੱਤੀ ਆ ਥੋੜੀ ਜਿਹੀ, ਤੱਤੇ ਮੁੱਦੇ ਤੇ ਥੋੜੇ ਤੱਤੇ ਵੱਧ ਹੋ ਜਾਂਦੇ, ਐਤਕੀ ਮੁੱਦਾ ਕੋਈ ਚੱਲਿਆ ਨਹੀਂ। ਤਾਂ ਇਸ ਮੌਕੇ ਫਿਰ ਕੀ ਹੈ, ਸਿਰਫ ਜਿਹੜੇ ਪੁਰਾਣੇ ਲੋਕ ਸੀਗੇ ਆਪਦਾ ਸਿਸਟਮ ਸੈੱਟ ਕਰਕੇ ਜਿੱਤ ਗਏ। ਕਿਸੇ ਵੀ ਸਿਆਸੀ ਪਾਰਟੀ ਨੇ ਕਿਸੇ ਵੀ ਚੱਜ ਦੇ ਕੈਂਡੀਡੇਟ ਨੂੰ ਟਿਕਟ ਦਿੱਤੀ, ਕਿਉਂਕਿ ਲੋਕ ਵੀ ਕੀ ਆ, ਮੈਂ ਕਿਹੜੇ ਮੇਰੇ ਖਿਆਲ ਦੇ ਵਿੱਚ ਸਰ ਜਿਹੜੇ ਲੋਕ ਨੇ ਨਾ ਸਿਆਸੀ ਪਾਰਟੀਆਂ ਉਹ ਸਮਝ ਚੁੱਕੀਆਂ ਵੀ ਲੋਕ ਕੀ ਆ ਵੱਡਾ ਕੰਜਰ ਚੁਣਨ ਲੱਗ ਗਏ, ਹੁਣ ਉਹੀ ਰਿਜ਼ਲਟ ਉੱਥੇ ਆ ਗਿਆ। ਵੀ ਜਿਹੜੇ ਉੱਥੋਂ ਦੇ ਲੋਕ ਨੇ ਨਾ, ਉਹ ਹਮੇਸ਼ਾ ਤੁਸੀਂ ਇਹ ਦੇਖ ਲਿਓ ਆਉਣ ਵਾਲੇ ਟਾਈਮ ਦੇ ਵਿੱਚ ਵੀ ਉਹ ਕੀ ਆ ਤਕੜੀ ਧਿਰ ਨਾਲ ਹੋਇਆ ਕਰਨਗੇ ਜਿਹਦੇ ਹੱਥ 'ਚ ਸਰਕਾਰ ਹੋਏ। ਇਹ ਨਹੀਂ ਪਤਾ ਵੀ ਉੱਥੇ ਬੀਜੇਪੀ ਗਾਂਹ ਨੂੰ ਜਿੱਤਣ ਲੱਗ ਜੇ। ਗੱਲ 'ਚ ਨਾ ਉੱਥੋਂ ਦੇ ਲੋਕਾਂ ਦੇ ਦਿਮਾਗ ਦੇ ਜੇ ਪੰਥ ਹੁੰਦਾ ਤਾਂ ਬੀਬੀ ਖਾਲੜਾ ਨਹੀਂ ਹਾਰਦੀ ਸੀ, ਠੀਕ ਹੈ ਨਾ। ਲੋਕ ਕੀ ਆ ਮੇਰੇ ਖਿਆਲ 'ਚ ਮੈਜੋਰਟੀ ਲੋਕਾਂ ਦੀ ਹੁਣ ਮੌਕਾ ਪ੍ਰਸਤ ਹੋ ਗਈ ਆ। ਜੋ ਬੰਦਾ ਡਰਾਮੇਬਾਜ਼ੀ ਕੀ ਆ ਚੰਗੀ ਕਰ ਲੂਗਾ, ਜਿਹੜਾ ਬੰਦਾ ਚੰਗੇ ਰੂਪ ਦੇ ਵਿੱਚ ਕੀ ਆਪਦੇ ਆਪ ਨੂੰ ਪੇਸ਼ ਕਰ ਲੂਗਾ, ਉਹ ਬੰਦੇ ਨੂੰ ਲੋਕ ਆਉਣ ਵਾਲੇ ਟਾਈਮ 'ਚ ਚੁਣਨਗੇ। ਜਿਹੜੇ ਅੱਜ ਹਾਲਾਤ ਵੋਟਾਂ ਦੇ ਰਿਜ਼ਲਟ ਆਇਆ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅੱਜ ਤਰਨਤਾਰਨ ਜਿਮਨੀ ਚੋਣ ਦਾ ਨਤੀਜਾ ਆ ਚੁੱਕਿਆ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਲਗਭਗ ਬਾਰਾਂ ਹਜ਼ਾਰ ਦੇ ਕਰੀਬ ਲੀਡ ਲੈ ਕੇ ਜਿੱਤ ਗਈ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਦੂਸਰੇ ਨੰਬਰ ਤੇ ਆਉਂਦੇ ਆ, ਤੀਜੇ ਨੰਬਰ ਤੇ ਵਾਰਸ ਪੰਜਾਬ ਦੇ ਆਉਂਦੀ ਹੈ ਪਾਰਟੀ, ਤਾਂ ਕਾਂਗਰਸ ਚੌਥੇ ਤੇ ਪੰਜਵੇਂ ਤੇ ਬੀਜੇਪੀ। ਇਹ ਸਾਰੇ ਬਾਰੇ ਗੱਲਬਾਤ ਕਰਾਂਗੇ, ਪੂਰੇ ਨਤੀਜੇ ਬਾਰੇ ਗੱਲਬਾਤ ਕਰਾਂਗੇ ਕਿ ਕਾਰਨ ਕੀ ਹੈ, ਇਸ ਤੋਂ ਬਾਅਦ ਕੀ ਹੈ ਜਾਂ ਫਿਊਚਰ ਕੀ ਹੈ, ਸਾਰੀ ਗੱਲਬਾਤ ਕਰਦੇ। ਸਾਡੇ ਨਾਲ ਰੁਪਿੰਦਰ ਹੋਣਗੇ ਲੋਕ ਅਧਿਕਾਰ ਲਹਿਰ ਤੋਂ। ਬਾਈ, ਸਭ ਤੋਂ ਪਹਿਲਾਂ ਨਤੀਜਾ ਆ ਚੁੱਕਿਆ ਤਰਨਤਾਰਨ ਦਾ, ਨਤੀਜੇ ਨੂੰ ਕਿਵੇਂ ਦੇਖਦੇ ਹੋ ਜੇ ਆਪਾਂ ਦੇਖੀਏ ਤਾਂ?
ਸਭ ਤੋਂ ਵੱਡੀ ਗੱਲ ਤਾਂ ਬਈ ਇਹ ਹੈ ਕਿ ਸਭ ਤੋਂ ਪਹਿਲੀ ਗੱਲ ਜਿਹੜੀ ਸਾਹਮਣੇ ਆ ਚੁੱਕੀ ਹੈ ਵੀ ਜਿਹੜੀ ਸਿਆਸਤ ਹੁਣ ਟੋਟਲੀ ਮੈਂ ਕਹਿੰਦਾ ਵੀ ਲੰਡੇ ਢੱਠੇ ਵਾਲਿਆਂ ਦੀ ਹੋ ਗਈ, ਜਿਹੜੇ ਸਿਰੇ ਦੇ ਮਾ ਕੇ ਮਾ ਕੇ ਬੰਦੇ ਹੁੰਦੇ ਆ, ਠੀਕ ਹੈ ਨਾ, ਜਿਹੜਾ ਸਿਰੇ ਦੀ ਬਦਮਾਸ਼ੀ ਕਰ ਸਕਦਾ। ਮੈਂ ਕਹਿੰਦਾ ਤਰਨ ਤਾਰਨ ਚ ਉਹ ਬੇਸ਼ਰਮੀ ਨਾਲ ਬਦਮਾਸ਼ੀਆਂ ਹੋਈਆਂ ਨੇ, ਜਿਹੜੇ ਬੰਦੇ ਉੱਥੇ ਮੈਂ ਕੀ ਵਿੱਚ ਰਹੇ ਆ ਬਹੁਤ ਕੁਝ ਬਈ ਜਦੋਂ ਸੁਣਦੇ ਆ ਨਾ, ਮੈਂ ਕਹਿੰਦਾ ਵੀ ਮੈਂ ਤਾਂ ਇਹ ਸੋਚਦਾ ਵੀ ਮਾਲਵੇ ਮੂਲਵੇ ਦਾ ਕੱਖ ਵੀ ਹੈ ਨਹੀਂ ਜਿਹੜੀ ਉੱਥੇ ਬਦਮਾਸ਼ੀ ਚੱਲਦੀ ਆ, ਠੀਕ ਆ। ਮੈਨੂੰ ਐ ਵੀ ਕਿਸੇ ਵੀ ਸਿਆਸੀ ਪਾਰਟੀ ਨੇ ਕਿਸੇ ਵੀ ਚੱਜ ਦੇ ਕੈਂਡੀਡੇਟ ਨੂੰ ਟਿਕਟ ਦਿੱਤੀ, ਕਿਉਂਕਿ ਲੋਕ ਵੀ ਕੀ ਆ, ਮੈਂ ਕਿਹੜੇ ਮੇਰੇ ਖਿਆਲ ਦੇ ਵਿੱਚ ਸਰ ਜਿਹੜੇ ਲੋਕ ਨੇ ਨਾ, ਸਿਆਸੀ ਪਾਰਟੀਆਂ ਉਹ ਸਮਝ ਚੁੱਕੀਆਂ ਵੀ ਲੋਕ ਕੀ ਆ ਵੱਡਾ ਕੰਜਰ ਚੁਣਨ ਲੱਗ ਗਏ। ਹੁਣ ਮੈਂ ਤਾਂ ਕਹਿੰਦਾ ਕਿ ਮਾੜਿਆਂ ਚੋਂ ਘੱਟ ਮਾੜਾ ਚੁਣਦੇ ਸੀ, ਹੁਣ ਮੇਰੇ ਖਿਆਲ 'ਚ ਬਾਈ ਜੀ ਕੰਜਰਾਂ ਚੋਂ ਵੱਡਾ ਕੰਜਰ ਚੁਣਨਾ ਸ਼ੁਰੂ ਕਰਤਾ, ਉਹੀ ਰਿਜ਼ਲਟ ਉੱਥੇ ਆ ਗਿਆ। ਹੁਣ ਜਿਹੜੇ ਹਾਲਾਤ ਅਸੀਂ ਕੀ ਆ ਦੇਖੇ ਆ ਪਿਛਲੇ ਸਮੇਂ ਦੇ ਵਿੱਚ, ਤੁਸੀਂ ਸਾਰੇ ਜਾਣਦੇ ਹੋ ਕਿ ਹਰਮੀਤ ਸਿੰਘ ਦਾ ਕੀ ਆ ਕੀ ਕਿਰਦਾਰ ਸੀ। ਯਾਰ ਮੈਂ ਤਾਂ ਕਹਿਣਾ ਉਸ ਬੈਲਟ 'ਚ ਜਿਹੜੇ ਲੋਕ ਗਏ ਆ, ਮੈਨੂੰ ਹਰੇਕ ਬੰਦੇ ਨੇ ਇਹੀ ਗੱਲ ਆਖੀ ਆ ਬਾਈ ਜੀ ਘਰ ਘਰ ਹੀ ਕਹਿੰਦੇ ਕੀ ਆ ਸ਼ਰਾਬ ਨਿਕਲਦੀ ਆ, ਘਰ ਘਰ ਹੀ ਕੀ ਆ ਸਭ ਕੁਝ ਚੱਲ ਰਿਹਾ ਉੱਥੇ, ਜੋ ਸਿਸਟਮ ਉੱਥੇ ਕੀ ਆ ਚੱਲਦਾ, ਠੀਕ ਹੈ ਨਾ। ਉਹਨੂੰ ਪੋਲੀਟੀਕਲ ਸ਼ਰਨ ਜਿਹੜੀ ਚਾਹੀਦੀ ਆ, ਤੇ ਸ਼ਰਨ ਕੀ ਆ ਡੰਡੇ ਵਾਲਾ ਦੇ ਸਕਦਾ, ਤੇ ਜਿਹਦੇ ਹੱਥ 'ਚ ਡੰਡਾ ਉਹ ਜਿੱਤ ਗਿਆ। ਹੁਣ ਮਸਲਾ ਹੀ ਉੱਥੇ ਇਹ ਆ ਕਿ ਉੱਥੇ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਜਿਹੜੇ ਉੱਥੋਂ ਦੇ ਲੋਕ ਨੇ ਨਾ, ਉਹ ਹਮੇਸ਼ਾ ਤੁਸੀਂ ਇਹ ਦੇਖ ਲਿਓ ਆਉਣ ਵਾਲੇ ਟਾਈਮ ਦੇ ਵਿੱਚ ਵੀ ਉਹ ਕੀ ਆ ਤਕੜੀ ਧਿਰ ਨਾਲ ਹੋਇਆ ਕਰਨਗੇ, ਜਿਹਦੇ ਹੱਥ 'ਚ ਸਰਕਾਰ ਹੋ। ਇਹ ਨਹੀਂ ਪਤਾ ਵੀ ਉੱਥੇ ਬੀਜੇਪੀ ਗਾਂਹ ਨੂੰ ਜਿੱਤਣ ਲੱਗ ਜੇ, ਕਿਉਂਕਿ ਉਹਨਾਂ ਨੇ ਇਹ ਦੇਖਣਾ ਵੀ ਉਹਨਾਂ ਨੇ ਜੋ ਉੱਥੇ ਕੰਮ ਲੋਕ ਜ਼ਿਆਦਾ ਕਰ ਰਹੇ ਆ, ਠੀਕ ਹੈ ਨਾ, ਜਿਵੇਂ ਘਰਾਂ 'ਚ ਸ਼ਰਾਬ ਨਿਕਲਦੀ ਆ, ਜੋ ਉੱਥੇ ਚਿੱਟੇ ਦਾ ਸਭ ਤੋਂ ਵੱਧ, ਤੁਸੀਂ ਅਖਬਾਰ ਚੱਕ ਲਓ ਬਾਈ ਜੀ, ਨੱਬੇ ਪਰਸੈਂਟ ਚਿੱਟੇ ਵਾਲੇ ਫੜੇ ਕਿੱਥੋਂ ਜਾਂਦੇ ਆ? ਤਰਨਤਾਰਨ ਜ਼ਿਲ੍ਹੇ ਵਾਲੇ, ਠੀਕ ਹੈ। ਦੋ ਨੰਬਰ ਦਾ ਅਸਲਾ ਦੇ ਗੈਂਗਸਟਰ ਕਿੱਥੋਂ? ਉੱਥੋਂ ਦੇ ਆ। ਤੇ ਮੈਂ ਕਹਿਣਾ ਵੀ ਫਿਰ ਪਾਰਟੀਆਂ ਨੇ ਕੈਂਡੀਡੇਟ ਫਿਰ ਉਹੇ ਜਿਹੇ ਚੁਣ ਲਏ ਵੀ ਜਿਹੜਾ ਸਿਰੇ ਦਾ ਮਾ ਕੇ ਹੈਗਾ ਉਹ ਬੰਦੇ ਨੂੰ ਟਿਕਟਾਂ ਦਿੱਤੀਆਂ ਗਈਆਂ, ਤੇ ਉਹ ਬੰਦਿਆਂ ਨੇ ਰਿਜ਼ਲਟ ਦੇ ਵਿੱਚ ਜਿਹੜਾ ਮੇਰੇ ਖਿਆਲ 'ਚ ਵੱਡਾ ਹੋਊ ਉਹ ਚੁਣਿਆ ਗਿਆ ਹੋਊ।
ਪਰ ਲੋਕ ਜਾਂ ਪਾਰਟੀਆਂ ਜਾਂ ਹੋਰ ਦੇ ਆਪਾਂ ਗੱਲ ਕਰੀਏ ਤਾਂ ਉਹ ਗੱਲ ਕਰ ਰਹੇ ਸੀਗੇ ਇੱਕ ਪੰਥਕ ਸੀਟ ਹੈ, ਮਤਲਬ ਪੰਥਕ ਸੀਟ ਵਾਲਾ ਕੋਈ ਤੁਹਾਨੂੰ ਨਜ਼ਰ ਆਇਆ ਉੱਥੇ ਜਿਨ੍ਹਾਂ ਨੇ ਪੰਥ ਦੇ ਕੇ ਵੋਟ ਪਾਈ ਹੋਵੇ ਕੋਈ?
ਬਾਈ ਜੀ ਪੰਥ ਪੁੰਥ ਮੈਂ ਕਿਹੜੇ ਖਿਆਲ 'ਚ ਨਾ ਉੱਥੋਂ ਦੇ ਲੋਕਾਂ ਦੇ ਦਿਮਾਗ ਦੇ ਜੇ ਪੰਥ ਹੁੰਦਾ ਤਾਂ ਬੀਬੀ ਖਾਲੜਾ ਨਹੀਂ ਹਾਰਦੀ ਸੀ, ਠੀਕ ਹੈ ਨਾ। ਲੋਕ ਕੀ ਆ ਮੇਰੇ ਖਿਆਲ 'ਚ ਮੈਜੋਰਟੀ ਲੋਕਾਂ ਦੀ ਹੁਣ ਮੌਕਾ ਪ੍ਰਸਤ ਹੋ ਗਈ ਆ। ਜੇ ਪੰਥ ਦੀ ਗੱਲ ਕਰੀਏ ਤਾਂ ਅੱਜ ਮੈਂ ਕਹਿੰਦਾ ਚੌਦਾਂ ਤਰੀਕ ਨੂੰ ਲੋਕ ਰਿਜ਼ਲਟ ਦਾ ਦੇਖਣ ਦਾ ਸਵਾਦ ਲਈ ਜਾਂਦੇ ਆ, ਪਰ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅੱਜ ਕੋਈ ਨਹੀਂ ਆਇਆ। ਤੇ ਜਿੱਦੇ ਨਗਰ ਕੀਰਤਨ ਨਿਕਲਣਗੇ ਉਹਦੇ ਲੋਕ ਬੜੇ ਮੂਹਰੇ ਹੋ ਕੇ ਪ੍ਰਸ਼ਾਦ ਲੈ ਲੈ ਕੇ ਘਰਾਂ 'ਚ ਵੜਨਗੇ। ਯਾਰ ਇੱਕ ਪਾਸੇ ਮੈਂ ਕਹਿਣਾ ਵੀ ਸਾਡੇ ਜਿਹੜੇ ਮਨੁੱਖੀ ਅਧਿਕਾਰਾਂ ਦਾ ਰੱਖ ਹੈ ਜਿਹੜਾ ਸਾਡਾ ਗੁਰੂ ਆ, ਠੀਕ ਹੈ ਨਾ, ਉਹਦੀ ਸ਼ਹਾਦਤ ਨੂੰ ਮਨ ਦੇ ਵਿੱਚ ਵਸਾ ਕੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮਾਰਚ ਨਿਕਲਿਆ, ਅੱਜ ਪ੍ਰੋਗਰਾਮ ਰੱਖਿਆ, ਉੱਥੇ ਤਾਂ ਕੋਈ ਆਇਆ ਨਹੀਂ। ਪਰ ਮੈਂ ਕਹਿਣਾ ਵੀ ਅੱਜ ਲੋਕ ਸਿਆਸਤ ਦਾ ਸਵਾਦ ਲੈਣ ਵਾਸਤੇ ਘਰਾਂ 'ਚ ਟੀਵੀ ਮੂਹਰੇ ਬੈਠੇ ਨੇ। ਤੇ ਮੈਂ ਇਹੀ ਗੱਲ ਜਾਣਦਾ ਵੀ ਜਿਹੋ ਜਿਹਾ ਲੋਕ ਭਾਲਣਗੇ ਸਿਆਸਤ ਉਹੀ ਦਿੰਦੀ ਆ। ਲੋਕ ਮੈਂ ਕਹਿਣਾ ਸਿਆਸਤ ਨਹੀਂ ਮਾੜੀ ਬਾਈ ਜੀ, ਲੋਕ ਮਾੜੇ ਹੋ ਚੁੱਕੇ ਆ। ਜੇ ਲੋਕ ਸੁਧਰ ਜਾਣਗੇ ਤਾਂ ਮੈਂ ਇਹੀ ਗੱਲ ਕਰਦਾ ਵੀ ਜੇ ਤੁਸੀਂ ਸਮਾਜ ਸੁਧਾਰਨਾ ਜਾਂ ਸਿਆਸਤ ਸੁਧਾਰਨੀ ਆ, ਪਹਿਲਾਂ ਲੋਕਾਂ ਨੂੰ ਸੁਧਰਨਾ ਪਊ। ਜੇ ਲੋਕ ਸੁਧਰਨਗੇ, ਹੁਣ ਉੱਥੇ ਲੀਡ ਲਾ ਲਓ ਬਾਈ, ਤੜਕੇ ਜਦੋਂ ਦੇਖਿਆ ਸੀ, ਹੁਣ ਮੈਂ ਕਹਿਣਾ ਵੀ ਸਭ ਤੋਂ ਵੱਡੇ ਮੈਂ ਇਹੀ ਗੱਲ ਕਰਦਾ ਵੀ ਲੀਡ ਦੇਖ ਲਓ, ਸਭ ਤੋਂ ਵੱਧ ਨੰਬਰ ਤੇ ਇੱਕ ਤੇ ਜਿਹੜਾ ਬੰਦਾ, ਉਹ ਬੰਦੇ ਦਾ ਪਿਛੋਕੜ ਵੀ ਦੇਖ ਲਓ, ਪਾਰਟੀ ਵੀ ਦੇਖ ਲਓ, ਕਿੱਥੋਂ ਆਇਆ ਹੋਇਆ ਬੰਦਾ। ਦੂਜੇ ਨੰਬਰ ਤੇ ਜੋ ਮਾ ਕੇ ਸ਼ਖਸ ਹੈਗਾ, ਠੀਕ ਹੈ ਨਾ, ਉਹ ਬੰਦੇ ਦਾ ਤੁਸੀਂ ਮਾ ਕੇ ਦੇਖ ਲਓ ਪਿਛੋਕੜ ਕੀ ਆ, ਠੀਕ ਹੈ ਨਾ, ਉੱਥੇ ਜੋ ਕੁਝ ਹੋਇਆ ਉਹਨਾਂ ਵੱਲੋਂ ਮਾ ਕੇ ਕੀਤਾ ਗਿਆ। ਕੱਲੀ ਆਪਾਂ ਕਿ ਵੀ ਸੱਤਾ ਧਿਰ ਦੀ ਚੱਲਦੀ ਸੀ, ਸਭ ਦੇ ਉੱਥੇ ਦਬਸ਼ ਸੀਗੀ। ਤੀਜੇ ਨੰਬਰ ਤੇ ਜਿਹੜਾ ਮਾ ਕੇ ਬੰਦਾ ਆ ਰਿਹਾ, ਹੁਣ ਉਹ ਆ ਰਿਹਾ ਕਹਿੰਦੇ ਵੀ ਜੀ ਕੁਰਬਾਨੀ ਦਾ ਉਹਨੂੰ ਪੁੰਜ ਬਣਾ ਕੇ ਪੇਸ਼ ਕੀਤਾ ਜਾ ਰਿਹਾ ਸੀ, ਤਾਂ ਤੁਸੀਂ ਦੇਖ ਰਹੇ ਹੋ ਵੀ ਉਹ ਬੰਦਾ ਕੀ ਆ ਤੀਜੇ ਨੰਬਰ ਤੇ ਰਹਿ ਗਿਆ। ਤਾਂ ਲੋਕਾਂ ਦੇ ਵਿੱਚ ਜਿਹੜੀ ਹੈਗੀ ਆ, ਠੀਕ ਹੈ, ਪੰਜਾਬ ਦੇ ਲੋਕ ਮੈਂ ਕਹਿਣਾ ਕੀ ਆ ਵੀ ਜਦੋਂ ਜਜ਼ਬਾਤੀ ਹੋ ਕੇ ਵੋਟ ਪਾਉਂਦੇ ਆ ਉਦੋਂ ਬਾਈ ਜੀ ਪੰਜਾਬ ਦੇ ਲੋਕ ਕਿਤੇ ਨਾ ਕਿਤੇ ਫੈਸਲਾ ਸਹੀ ਲੈ ਲੈਂਦੇ ਆ, ਪਰ ਜਦੋਂ ਲੋਕ ਦਿਮਾਗ ਨਾਲ ਵੋਟ ਪਾਉਂਦੇ ਆ ਨਾ, ਹਰੇਕ ਨੂੰ ਪਤਾ ਵੀ ਸਾਲ ਰਹਿੰਦਾ ਸਰਕਾਰ ਤੋਂ ਕੰਮ ਲੈ ਲਈਏ। ਬਾਰਾਂ ਹਜ਼ਾਰ ਵੋਟ ਮੈਂ ਕਹਿਣਾ ਸਰਕਾਰ ਦੀ ਮੌਜੂਦਾ ਬੂਥ ਲੱਗ ਗਈ ਉੱਥੇ, ਕੱਲੇ ਕੱਲੇ ਵਿਹੜੇ 'ਚ ਮੰਤਰੀ ਬੈਠਾ ਸੀ, ਤੇ ਪਿੰਡਾਂ ਦੇ ਵਿੱਚ ਮੈਂ ਕਹਿਣਾ ਕਈ ਥਾਵਾਂ ਤੇ ਬੂਥ ਨਹੀਂ ਲੱਗਿਆ ਆਪ ਵਾਲਿਆਂ ਦਾ। ਜਿਹੜੇ ਮੈਂ ਕਿ ਜਿੱਥੋਂ ਕੈਂਡੀਡੇਟ ਮੈਂ ਕਿ ਜਿਹੜਾ ਮੈਂ ਕਿ ਸੈਕੰਡ ਨੰਬਰ ਤੇ ਆ ਰਹੇ ਆ ਅਕਾਲੀ ਦਲ ਦੀ ਕੈਂਡੀਡੇਟ, ਸ਼੍ਰੋਮਣੀ ਅਕਾਲੀ ਦਲ ਦੀ, ਉਹ ਜਿਹੜਾ ਮੁੰਡੇ ਦਾ ਨਾਂ ਲੈ ਰਹੇ ਆ ਕਹਿੰਦੇ ਜੀ ਗੈਂਗਸਟਰ ਆ ਜੀ ਬਾਹਰ ਬੈਠਾ ਜੀ। ਹੁਣ ਉਹ ਮੁੰਡੇ ਦੇ ਪਿੰਡ ਦੇ ਵਿੱਚ ਕੀ ਆ, ਮੈਂ ਕਹਿਣਾ ਝਾੜੂ ਦਾ ਬੂਥ ਨਹੀਂ ਲੱਗਿਆ, ਤੇ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਹੋਰ ਬੜੇ ਪਿੰਡ ਹੈਗੇ ਜਿੱਥੇ ਕੀ ਆ ਝਾੜੂ ਵਾਲਿਆਂ ਦੀ ਮੈਂ ਕਹਿਣਾ ਕੋਈ ਪ੍ਰੋਗਰਾਮ ਵੀ ਨਹੀਂ ਕਰ ਸਕੇ, ਪਰ ਫਿਰ ਵੀ ਜੇ ਲੀਡ ਆ ਰਹੀ ਆ ਤੇ ਲੀਡ ਕਿਉਂ ਆ ਰਹੀ ਆ?
ਇਹ ਮੈਂ ਕਹਿਣਾ ਆਪਾਂ ਬਿਹਤਰ ਜਾਣਦੇ ਹਾਂ।
ਬੜੇ ਬੜੇ ਲੋਕ ਬਾਈ ਇਹਨੂੰ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਕਹਿ ਰਹੇ ਸੀਗੇ ਕਿ ਜਿਹੜਾ ਕੁਝ ਹੁਣ ਹੋਊਗਾ ਉਹ ਇਸ ਤੋਂ ਵੱਧ ਕੇ ਹੋਊਗਾ। ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਹਿਸਾਬ ਨਾਲ ਤੈਅ ਹੈ ਸਤਾਈ ਦੇ ਵਿੱਚ?
ਕੋਈ ਬਾਈ ਜੀ ਸੈਮੀਫਾਈਨਲ ਨਹੀਂ। ਸੈਮੀਫਾਈਨਲ ਹਿਸਾਬ ਨਾਲ ਤਾਂ ਫਿਰ ਤੁਸੀਂ ਜੇ ਉਹਨੂੰ ਦੇਖੀਏ ਫਿਰ ਤਾਂ ਆਪਾਂ ਨੂੰ ਇਹ ਲੱਗਦਾ ਵੀ ਅਕਾਲੀ ਦਲ ਫਾਈਟ ਦੇ ਵਿੱਚ ਆਊਗਾ। ਅਗਰ ਅਸੀਂ ਲੁਧਿਆਣਾ ਇਲੈਕਸ਼ਨ ਦੇਖੀ ਆ, ਜਲੰਧਰ ਇਲੈਕਸ਼ਨ ਦੇਖੀ ਆ, ਸਿਰਫ ਉੱਥੇ ਕੀ ਕੀਤਾ, ਚਾਲੀ ਪੰਤਾਲੀ ਸਰਪੰਚ ਇਕੱਠੇ ਸੀਗੇ, ਉਹਨਾਂ ਨੇ ਕਹਿਣਾ ਵੀ ਕੈਂਡੀਡੇਟ ਅਸੀਂ ਦਿੰਨੇ ਆ। ਹੁਣ ਬਾਦਲ ਕਹਿੰਦੇ ਪੱਲੇ ਕੱਖ ਨਹੀਂ ਸੀ, ਬੰਦਾ ਚੱਜ ਦਾ ਕੋਈ ਹੈ ਨਹੀਂ ਸੀ ਇਹਨਾਂ ਕੋਲੇ। ਹਰਮੀਤ ਸੀਗਾ, ਉਹ ਜਾ ਕੇ ਝਾੜੂ ਵਾਲਿਆਂ 'ਚ ਵੜ ਗਿਆ, ਤਾਂ ਇਹਨਾਂ ਨੇ ਚੱਕ ਕੇ ਕੀ ਆ ਉਹਨੂੰ ਟਿੱਕਤਾ। ਉਹ ਚਾਲੀ ਸਰਪੰਚ ਸੀਗੇ ਭਾਈ, ਅਗਲਿਆਂ ਦਾ ਦੋ ਦਾਬ ਸੀਗੀ, ਅਗਲੇ ਆਪਦੀ ਸਮਰੱਥਾ ਦੇ ਨਾਲ ਆਪਦੇ ਸਿਰ ਤੇ ਇਲੈਕਸ਼ਨ ਲੜੇ, ਇਹਨਾਂ ਦੇ ਪੱਲੇ ਪੁੱਲੇ ਕੱਖ ਨਹੀਂ ਹੈ।
ਜੀ।
ਇਹਨੂੰ ਤੁਸੀਂ ਸੈਮੀ ਸੂਮੀ ਫਾਈਨਲ ਕੁਛ ਮਰਜ਼ੀ ਕਹੀ ਜਾਓ, ਇਹ ਸੈਮੀ ਫਾਈਨਲ ਨਹੀਂ। ਬਾਕੀ ਲੋਕ ਲੋਕ ਜਿਹੜੇ ਹੈਗੇ ਮੌਕਾ ਪ੍ਰਸਤ ਨੇ, ਸਾਲ ਨੂੰ ਤੁਸੀਂ ਅਜੇ ਕੁਛ ਨਹੀਂ ਪਤਾ। ਕਾਂਗਰਸ ਦੇ ਹਾਲਾਤ ਸਭ ਤੋਂ ਮਾੜੇ ਹੋਏ ਪਏ ਆ, ਜਿਹਨੂੰ ਕੀ ਆ ਪਿੱਛੇ ਜੇ ਸੋਚ ਰਹੇ ਸੀ ਸ਼ਾਇਦ ਇਹ ਸਰਕਾਰ ਬਣਾ ਜੇ, ਤੇ ਸਾਲ ਬਹੁਤ ਹੁੰਦਾ। ਸਾਲ ਦੇ ਵਿੱਚ ਮੈਂ ਕਹਿਣਾ ਵੀ ਜੋ ਬੰਦਾ ਡਰਾਮੇਬਾਜ਼ੀ ਕੀ ਹੈ ਚੰਗੀ ਕਰ ਲੂਗਾ, ਕਿਉਂਕਿ ਸਾਡੇ ਲੋਕ ਡਰਾਮੇਬਾਜ਼ੀ ਦੇ ਮਾਰ ਕੇ ਹੁਣ ਕਾਇਲ ਹੋਏ ਵੇ ਆ। ਜਿਹੜਾ ਬੰਦਾ ਚੰਗੇ ਰੂਪ ਦੇ ਵਿੱਚ ਕੀ ਆਪਦੇ ਆਪ ਨੂੰ ਪੇਸ਼ ਕਰ ਲੂਗਾ ਤੇ ਆਪਦੇ ਆਪ ਨੂੰ ਮੈਂ ਕਹਿਣਾ ਵੱਧ ਮਸ਼ਖਰਾ ਸਾਬਤ ਹੋਊਗਾ, ਜਿਹੜਾ ਵੱਧ ਡਰਾਮੇਬਾਜ਼ੀ ਕਰ ਲੂਗਾ ਉਹ ਬੰਦੇ ਨੂੰ ਲੋਕ ਆਉਣ ਵਾਲੇ ਟਾਈਮ 'ਚ ਚੁਣਨਗੇ। ਜਿਹੜੇ ਅੱਜ ਹਾਲਾਤ ਵੋਟਾਂ ਦੇ ਰਿਜ਼ਲਟ ਆਇਆ, ਇਹਨੂੰ ਪੰਜਾਬ ਦੀ ਆਉਣ ਵਾਲੀ ਸਿਆਸਤ ਦਾ ਭਵਿੱਖ ਭੁੱਖ ਨਹੀਂ ਦੇਖ ਸਕਦੇ ਅਸੀਂ, ਠੀਕ ਹੈ ਨਾ? ਜੇ ਅਸੀਂ ਉਸ ਹਿਸਾਬ ਨਾਲ ਦੇਖੀਏ ਤਾਂ ਫਿਰ ਆਮ ਆਦਮੀ ਪਾਰਟੀ ਜਿੱਤਦੀ ਆ, ਪਰ ਜੇ ਤੁਸੀਂ ਕੀ ਆ ਮੈਂ ਕਹਿਣਾ ਹੋਰ ਪਿੰਡਾਂ ਜਾ ਕੇ ਦੇਖੋਗੇ ਤਾਂ ਆਪ ਦੇ ਜਿਹੜਾ ਗ੍ਰਾਫ ਹੈ ਕਾਫੀ ਥੱਲੇ ਆ ਚੁੱਕਿਆ। ਪਰ ਅੱਜ ਵੀ ਜੇ ਤੁਸੀਂ ਚਿਹਰੇ ਦੇ ਰੂਪ 'ਚ ਕੱਢੋਗੇ, ਪੰਜਾਬ 'ਚ ਅੱਜ ਵੀ ਚਿਹਰਾ ਭਗਵੰਤ ਮਾਨ ਲੋਕ ਅੱਜ ਨੂੰ ਵੀ ਲੋਕ ਪਿੰਡਾਂ ਦੇ ਖੁੰਡਾਂ ਦੇ ਲੋਕ ਪ੍ਰਵਾਨ ਕਰੀ ਜਾਂਦੇ ਆ, ਕਿਉਂਕਿ ਬਾਦਲ ਕਾ ਜਿਹੜਾ ਕੋਈ ਵੀ ਚਿਹਰਾ ਨਹੀਂ ਹੈ। ਅਸਲ ਦੇ ਵਿੱਚ ਸਾਡੇ ਚਿਹਰੇ ਦੀ ਰਾਜਨੀਤੀ ਹੋ ਗਈ ਆ, ਮੁੱਦਿਆਂ ਦੀ ਰਾਜਨੀਤੀ ਹੈ ਨਹੀਂ। ਤਰਨ ਤਾਰਨ ਮੈਂ ਕਿ ਸਾਰੇ ਬਾਈ ਮੋਰਚੇ, ਮੈਂ ਕਿ ਉਹਦੇ ਚ ਕੰਪੇਨ ਦੇ ਵਿੱਚ ਤੁਸੀਂ ਵੀ ਉੱਥੇ ਜਾ ਕੇ ਕਵਰ ਕੀਤੇ, ਕਵਰੇਜ ਕੀਤੀ ਤੁਹਾਡੇ ਚੈਨਲ ਨੇ, ਮੈਨੂੰ ਐਂ ਦੱਸ ਦਿਓ ਉੱਥੇ ਕਿਹੜੇ ਮੁੱਦੇ ਦੀ ਗੱਲ ਹੋਈ ਆ। ਸਭ ਤੋਂ ਵੱਡਾ ਮੁੱਦਾ ਅੱਜ ਕੀ ਹੈ? ਨਸ਼ਾ ਸੀ, ਉਹਦੇ ਤੇ ਕਿਸੇ ਨੇ ਗੱਲ ਨਹੀਂ ਕੀਤੀ। ਕਿੱਥੋਂ ਕਰਨਗੇ ਸਾਰੇ ਨਸ਼ੇ ਦੇ ਵਪਾਰੀ? ਦੂਜੀ ਗੱਲ ਉੱਥੇ ਕੀ ਹੈ? ਰੁਜ਼ਗਾਰ ਦੀ ਗੱਲ ਜਿਹੜੀ ਕਰਨੀ ਬਣਦੀ ਸੀ, ਰੁਜ਼ਗਾਰ ਦੀ ਉੱਥੇ ਲੋੜ ਹੀ ਨਹੀਂ ਕੋਈ ਛੱਡੀ। ਕੁਝ ਬਾਹਰ ਵਾਗੇ, ਕੁਝ ਜੇਲ੍ਹਾਂ 'ਚ ਬੈਠੇ ਆ, ਕੁਝ ਉੱਥੇ ਦੋ ਨੰਬਰ ਦੇ ਕੰਮ ਦੇ ਵਿੱਚ ਪੈ ਗਏ ਜਵਾਕ। ਕਿਹੜੇ ਨੇ ਰੁਜ਼ਗਾਰ ਮੰਗਣਾ ਸੀ? ਸਭ ਤੋਂ ਵੱਡੇ ਜਿਹੜੇ ਮੁੱਦੇ ਸੀਗੇ ਉਹ ਮੁੱਦੇ ਉੱਥੋਂ ਗਾਇਬ ਸੀ, ਤੇ ਸਿਰਫ ਉੱਥੇ ਕੀ ਆ ਬਦਮਾਸ਼ੀ ਤੇ ਦਬਸ਼ ਦੇ ਨਾਲ ਜਿਹੜਾ ਬੰਦਾ ਵੋਟ ਪਵਾ ਗਿਆ ਪਵਾ ਗਿਆ। ਤੇ ਦਬਸ਼ ਦੇ ਵਿੱਚ ਕੀ ਆ ਹਰਮੀਤ ਸਿੰਘ ਤਕੜਾ ਵਗਿਆ ਭਾਈ, ਉਹ ਜਿੱਤ ਗਿਆ। ਜੇ ਕਿਤੇ ਦੂਜਿਆਂ ਦਾ ਫੌ ਪੈ ਜਾਂਦਾ, ਕੋਸ਼ਿਸ਼ ਉਹਨਾਂ ਨੇ ਵੀ ਬਹੁਤ ਕੀਤੀ, ਦਬਕੇ ਉਹਨਾਂ ਦਾ ਵੀ ਬਹੁਤ ਚੱਲਿਆ, ਤਾਂ ਹੀ ਅੱਜ ਕੀ ਆ ਦੂਜੇ ਨੰਬਰ ਤੇ ਸਟੈਂਡ ਕਰਦੇ ਆ।
ਅੱਛਾ ਬਈ, ਤੀਜੇ ਨੰਬਰ ਤੇ ਵਾਰਸ ਪੰਜਾਬ ਦੇ ਪਾਰਟੀ ਆਉਂਦੀ ਹੈ, ਉਹਨਾਂ ਦਾ ਮਤਲਬ ਇਹ ਸੀਗਾ ਕਿ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਐਮਪੀ ਬਣੇ ਨੇ ਤਾਂ ਉਹ ਹਵਾ ਫੇਰ ਚੱਲੂਗੀ। ਉਦੋਂ ਲੋਕਾਂ ਨੂੰ ਸੀਗਾ ਫਰੀਦਕੋਟ ਤੋਂ ਐਮਪੀ ਅਸੀਂ ਬਣਾ ਲਿਆ ਸਰਬਜੀਤ ਸਿੰਘ ਖਾਲਸਾ ਨੂੰ, ਤਾਂ ਹੁਣ ਲੱਗਦਾ ਸੀ ਉਹਨਾਂ ਨੂੰ ਕਿ ਕਿਤੇ ਨਾ ਕਿਤੇ ਹੁਣ ਆਜ਼ਾਦ ਉਮੀਦਵਾਰ ਜਾਂ ਪੰਥਕ ਧਿਰਾਂ ਦਾ ਆਪਣੇ ਆਪ ਨੂੰ ਦੱਸ ਕੇ ਉਹ ਜਿੱਤ ਜਾਣਗੇ। ਉਹਨਾਂ ਦਾ ਕੀ ਫਿਰ ਤੀਜੇ ਨੰਬਰ ਤੇ ਉਹਨਾਂ ਦਾ?
ਪਹਿਲੀ ਗੱਲ ਤਾਂ ਬਈ ਪੰਥਕ ਧਿਰਾਂ ਦੀ ਫੂਕ ਨਿਕਲ ਗਈ ਆ ਸਾਰੀ, ਠੀਕ ਹੈ ਨਾ? ਕਿਹੜੀ ਪੰਥਕ ਧਿਰ ਸੀ? ਮੈਂ ਕਹਿਣਾ ਵੀ ਸਾਰਾ ਜਿਹੜਾ ਮੈਂ ਕਿਹਾ ਦੂਜਾ ਅਕਾਲੀ ਦਲ ਸੀਗਾ, ਗਿਆਨੀ ਹਰਪ੍ਰੀਤ ਜੀ ਯਾਰ ਉਹ ਵੀ ਨਾਲ ਸੀਗੇ, ਸਿਮਰਨਜੀਤ ਮਾਨ ਵੀ ਨਾਲ ਸੀ, ਸਾਰੇ ਭਾਂਡੇ 'ਚ ਵੜ ਕੇ ਮੈਂ ਕਹਿਣਾ ਸਾਰੇ ਇਕੱਠੇ ਹੋ ਕੇ ਤੀਜੇ ਹਿੱਸੇ ਦੇ ਵਿੱਚ ਜੇ ਆਉਂਦੇ ਆ ਤਾਂ ਅਸੀਂ ਜਾਣਦੇ ਹਾਂ ਕਿ ਪੰਥਕ ਸਿਆਸਤ ਦੇਖੋ, ਜੇ ਅਸੀਂ ਵੈਸੇ ਦੇਖਿਆ ਜਾਵੇ ਤਾਂ ਬਾਦਲ ਕੇ ਕੀ ਆ ਪੰਥ ਦੋਖੀ ਨੇ, ਤਾਂ ਪੰਥਕ ਧਿਰ ਉੱਥੇ ਇਕੱਲੀ ਇੱਕ ਹੀ ਮੈਂ ਮੰਨ ਸਕਦਾ ਕਿ ਅਸੀਂ ਕਹਦੇ ਮਨਦੀਪ ਵਾਲੀ ਧਿਰ ਨੂੰ ਕੀ ਅਸੀਂ ਪੰਥਕ ਕਹਿ ਸਕਦੇ ਸੀ, ਹਾਲਾਂਕਿ ਉਹਦੇ ਵਿੱਚ ਵੀ ਜੋ ਕੁਝ ਸੀਗਾ।
ਜੀ
ਹੁਣ ਜਿਹੜੀ ਵੇਵ ਪਹਿਲਾਂ ਦੀ ਆਪਾਂ ਗੱਲ ਕਰਦੇ ਹਾਂ ਵੀ ਅੰਮ੍ਰਿਤਪਾਲ ਦੇ ਨਾਂ ਤੇ ਖਾਨੀ ਵੇਵ ਬਣ ਜੂ ਜੀ ਜਾਂ ਫਲਾਣੇ ਦੇ ਨਾਂ ਤੇ, ਉਦੋਂ ਵੀ ਵੇਵ ਕੋਈ ਕਿਸੇ ਦੇ ਨਾਂ ਤੇ ਨਹੀਂ ਬਣੀ ਸੀ। ਲੋਕਾਂ ਦੇ ਅੰਦਰ ਸੇਕ ਸੀ, ਲੋਕ ਔਖੇ ਸੀ, ਲੋਕਾਂ ਨੇ ਵੋਟਾਂ ਪਾਈਆਂ, ਅੱਕ ਕੇ ਪਾਈਆਂ ਨੇ। ਤਾਜ਼ੇ ਕੀ ਆ ਕੁਝ ਇੰਸੀਡੈਂਟ ਇਹੋ ਜਿਹੇ ਹੋ ਜਾਂਦੇ ਆ, ਠੀਕ ਆ। ਸਿਮਰਨਜੀਤ ਮਾਨ ਵੀ ਲੋਕਾਂ ਨੇ ਸੰਗਰੂਰ ਤੋਂ ਜਿਤਾਤਾ ਤੇ ਅੱਜ ਜ਼ਮਾਨਤ ਜ਼ਬਤ ਕਰਾਉਣ ਵਾਲੇ ਹਾਲਾਤ ਹੋਣਗੇ ਉਹਦੇ।
ਜੀ।
ਇਹ ਜਿਹੜਾ ਪੰਜਾਬ ਦਾ ਜਿਹੜਾ ਮੈਂ ਕਿ ਹੈਗਾ ਨਾ ਬਈ ਤਸੀਰ ਆ, ਇਹ ਤੱਤੀ ਆ ਥੋੜੀ ਜੀ, ਤੱਤੇ ਮੁੱਦੇ ਤੇ ਥੋੜੇ ਤੱਤੇ ਵੱਧ ਹੋ ਜਾਂਦੇ, ਐਤਕੀ ਮੁੱਦਾ ਕੋਈ ਚੱਲਿਆ ਨਹੀਂ।
ਤਾਂ ਇਸ ਮੌਕੇ ਫਿਰ ਕੀ ਹੈ, ਸਿਰਫ ਜਿਹੜੇ ਪੁਰਾਣੇ ਲੋਕ ਸੀਗੇ ਉਹ ਪੁਰਾਣੇ ਆਪਦੀ ਪੁਰਾਣੀ ਮਾ ਕੇ ਜਿਹੜੇ ਸੀਗੇ ਤਿਕੜਮਬਾਜ਼ੀ ਕਰਕੇ ਆਪਦਾ ਸਿਸਟਮ ਸੈੱਟ ਕਰਕੇ ਜਿੱਤ ਗਿਆ। ਜੇ ਕੋਈ ਹਾਂ ਤੱਤਾ ਕੋਈ ਮੁੱਦਾ ਹੋ ਜਾਂਦਾ ਮੌਕੇ ਤੇ, ਫਿਰ ਜ਼ਰੂਰ ਰਿਜ਼ਲਟ ਵੀ ਕੋਈ ਇਫੈਕਟ ਹੋ ਸਕਦਾ ਸੀ ਕੋਈ ਨਾ ਕੋਈ ਨਵਾਂ, ਕਿਉਂਕਿ ਸਾਡੇ ਜਿਹੜੇ ਲੋਕ ਨੇ ਇਹ ਕੀ ਆ, ਚੱਕਵੀਂ ਗੱਲ ਭਾਲਦੇ ਆ, ਜਿਹੜਾ ਚੱਕਵੀਂ ਗੱਲ ਕਰ ਲੈਂਦਾ ਲੋਕ ਉਹਦੇ ਮਗਰ ਹੋ ਤੁਰਦੇ ਆ। ਚੱਕਵੀਆਂ ਗੱਲਾਂ ਐਤਕੀ ਹੋਈਆਂ ਨੇ, ਪੁਰਾਣੀਆਂ ਜਿਹੜੀਆਂ ਵਹੀਆਂ ਗੱਲਾਂ ਸੀਗੀਆਂ, ਵਹੀਆਂ ਗੱਲਾਂ ਦੇ ਵਿੱਚ ਜਿਹਦੀ ਥੋੜ੍ਹੀ ਜਿਹੀ ਸੱਜਰੀ ਸੀਗੀ ਉਹ ਕੀ ਆ, ਮੈਂ ਕਹਿਣਾ ਰੋਟਾ ਫੁਲਕਾ ਲੈ ਗਿਆ, ਜਿਹਦੀ ਮੈਂ ਕਹਿਣਾ ਵੀ ਪਾਰਟੀ ਨਵੀਂ ਸਰਕਾਰ ਬਣੀ ਸੀ। ਬਾਕੀ ਲੋਕ ਬਾਈ ਪਤਾ ਲੋਕਾਂ ਨੂੰ ਸਾਲ ਹੈਗਾ, ਸਾਲ ਬਾਅਦ ਬਦਲੀ ਜਾਣਾ ਤੇ ਲੋਕਾਂ ਨੇ ਕੰਮ ਲਏ ਆ। ਦੂਜੀ ਗੱਲ ਕੀ ਆ, ਸਰਕਾਰ ਸੀਗੀ, ਮੰਤਰੀ ਉੱਥੇ ਬੈਠੇ ਸੀ, ਕੰਮ ਬਹੁਤ ਹੋ ਜਾਂਦੇ ਆ। ਇੱਕ ਬਾਈ ਇਲੈਕਸ਼ਨ ਤੀਹ ਸਾਲ ਦਾ ਭਾਂਗਾ ਕੱਢ ਦਿੰਦੀ ਆ, ਠੀਕ ਹੈ ਨਾ। ਮੈਂ ਕਹਿਣਾ ਵੀ ਤੀਹ ਸਾਲਾਂ ਜਿੰਨੇ ਕੰਮ ਹੁੰਦੇ ਇਕੱਲੀ ਇੱਕ ਬਾਈ ਇਲੈਕਸ਼ਨ 'ਚ ਹੋ ਜਾਂਦੇ ਆ। ਤਾਂ ਅਸੀਂ ਆਪ ਤਲਵੰਡੀ ਸਾਹਿਬ ਉਹ ਚੀਜ਼ ਹੰਢਾ ਕੇ ਦੇਖੀ ਵੀ ਆ। ਇਸ ਕਰਕੇ ਜਿੰਨੇ ਲੋਕਾਂ ਨੇ ਮੌਕਾ ਪ੍ਰਸਤ ਲੋਕ ਕੀ ਆ, ਮੈਂ ਕਹਿਣਾ ਮੋਹਰ ਲਾ ਗਏ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਪੰਜਾਬ ਦੀ ਸਿਆਸਤ ਨਾਲ ਜੋੜ ਕੇ ਦੇਖਣ ਦੀ ਕੋਈ ਲੋੜ ਨਹੀਂ, ਕਿਉਂਕਿ ਪੰਜਾਬ ਦਾ ਜਿਹੜਾ ਨਵਾਂ ਨੈਰੇਟਿਵ ਸੈੱਟ ਹੋਣਾ, ਉਹ ਜੇ ਕੋਈ ਧਿਰ ਪੰਜਾਬ ਦੇ ਲੋਕਾਂ ਨੂੰ ਸਹੀ ਜਾਗਰੂਕ ਕਰਕੇ ਜੇ ਤਾਂ ਚੇਤੰਨ ਕਰ ਜਾਂਦੀ ਆ ਤਾਂ ਉਹ ਧਿਰ ਹੋ ਸਕਦਾ ਪੰਜਾਬ ਦੇ ਵਿੱਚ ਕੀ ਆ ਬਣ ਜਾਏਗਾ, ਕਿਉਂਕਿ ਅੱਜ ਪੰਜਾਬ ਮੈਂ ਕਹਿਣਾ ਬੇਲਗਾਮ ਹੋਇਆ ਪਿਆ, ਅੱਜ ਕਿਸੇ ਦੇ ਪੱਲੇ ਕੱਖ ਨਹੀਂ ਹੈ। ਤਾਂ ਉਸ ਖਲਾ ਬਣਿਆ ਹੋਇਆ, ਪਰ ਇਹ ਖਲਾ ਨੂੰ ਭਰਦਾ ਕੌਣ ਆ? ਪੁਰਾਣੀਆਂ ਪਾਰਟੀਆਂ 'ਚੋਂ ਅਜੇ ਮੈਨੂੰ ਕੋਈ ਨਹੀਂ ਲੱਗਦਾ, ਪਰ ਅਜੇ ਵੀ ਜਿਹੜੀ ਪਾਰਟੀ ਸਹਿਕ ਦੀ ਮਾੜੀ ਮੋਟੀ ਹੈਗੀ ਆ ਉਹ ਕੀ ਐਤਕੀ ਇੱਥੇ ਬਾਜੀ ਮਾਰ ਗਏ ਆ। ਅੱਜ ਵੀ ਪ੍ਰਵਾਨਿਤ ਚਿਹਰਾ ਜੇ ਪਿੰਡਾਂ 'ਚ ਦੇਖਿਆ ਜਾਏ ਭਗਵੰਤ ਮਾਨ ਨੂੰ, ਲੋਕ ਅੱਜ ਵੀ ਉਹ ਚੁਟਕਲੇ ਨੂੰ ਪਸੰਦ ਕਰੀ ਜਾਂਦੇ ਆ। ਤਾਂ ਇਹ ਹਾਲਾਤ ਜਿਹੜੇ ਹੈਗੇ ਅੱਜ ਕੋਈ ਪਿਕਚਰ ਕਲੀਅਰ ਨਹੀਂ।
ਅੱਛਾ ਬਈ, ਕਾਂਗਰਸ ਚੌਥੇ ਨੰਬਰ ਤੇ ਹੈ। ਜਦੋਂ ਤੋਂ ਰਾਜਾ ਵੜਿੰਗ ਜੋ ਕਾਂਗਰਸ ਦੇ ਪ੍ਰਧਾਨ ਨੇ ਪੰਜਾਬ ਦੇ, ਉਹ ਪ੍ਰਚਾਰ ਕਰਨ ਆਏ ਸੀ ਤਾਂ ਉਹਨਾਂ ਦੇ ਮਨ ਵਿੱਚ ਸੀਗਾ ਲੋਕਾਂ ਦੇ ਕਿ ਲਓ ਜੀ ਰਾਜਾ ਤਾਂ ਗੇਮ ਪਲਟ ਦੂਗਾ। ਪਹਿਲਾਂ ਡਾਊਨ ਸੀ ਕਾਂਗਰਸ, ਪਰ ਕੀ ਲੱਗਦਾ ਫਿਰ ਚੌਥੇ ਨੰਬਰ ਤੇ ਮਾਰੀ ਕੀ ਹਵਾ ਘਮਾਈ ਇਹੋ ਜੀ?
ਨਹੀਂ, ਗੇਮ ਹੀ ਰਾਜੇ ਨੇ ਪਲਟੀ ਹੈ ਬਾਈ ਜੀ ਉੱਥੇ, ਜਿਹੜੀ ਸਾਰੀ ਗੇਮ ਪਲਟੀ ਹੈ। ਮੈਂ ਕਹਿਣਾ ਦੇਖੋ ਰਾਜੇ ਨੂੰ ਪਹਿਲਾਂ ਆਪਣੇ ਮੂੰਹ ਦੀ ਬਵਾਸੀਰ ਵਾਲਾ ਜਿਹੜਾ ਬੰਦਾ ਹੈ ਨਾ, ਮੂੰਹ 'ਚ ਉਹਨੇ ਗੰਦ ਹੀ ਕੱਢਿਆ ਜੋ ਕੱਢਿਆ, ਜੋ ਉਹਨੇ ਬਕਵਾਸ ਉੱਥੇ ਮਾਰੀ, ਠੀਕ ਹੈ ਨਾ। ਮੈਂ ਕਹਿਣਾ ਵੀ ਕਿਹੜਾ ਬਿਆਨ ਆ ਜਿਹਨੇ ਕੀ ਉਹਨੂੰ ਅੱਪ ਕੀਤਾ ਹੋਊ। ਅੱਜ ਵਿਚਾਰਾ ਸਟਾਰਟਿੰਗ ਦੇ ਤੀਜੇ ਨੰਬਰ ਤੇ ਚੱਲ ਰਿਹਾ ਸੀ, ਹੁਣ ਤਾਂ ਚੌਥੇ ਤੇ ਵਗ ਗਿਆ। ਮੈਂ ਕਹਿਣਾ ਉਹਦੀਆਂ ਜੜਾਂ ਦੇ ਵਿੱਚ ਹੀ ਰਾਜਾ ਵੜਿੰਗ ਬਹਿ ਗਿਆ। ਤੇ ਮੈਂ ਇੱਕ ਦਾਅਵਾ ਕਰਦਾ ਵੀ ਜੇ ਰਾਜਾ ਵੜਿੰਗ ਪ੍ਰਧਾਨ ਰਹਿ ਜਾਂਦਾ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ, ਕਾਂਗਰਸ ਪੰਜਾਬ ਦੇ ਵਿੱਚੋਂ ਹੀ ਗਾਇਬ ਕਰ ਦੇਣਗੇ। ਜਿੰਨੇ ਕੁ ਧੜੇਬੰਦੀਆਂ ਇਹਨੇ ਕਰਤੀਆਂ, ਜਿੰਨੇ ਕੁ ਖਲਿਆਰੇ ਇਹਨੇ ਪਾਤੇ, ਜੇ ਪੰਜ ਬੰਦੇ ਗੱਡੀ 'ਚ ਬੈਠੇ ਆ ਤਾਂ ਪੰਜ ਦੇ ਪੰਜ ਹੀ ਮੁੱਖ ਮੰਤਰੀ ਬਣ ਕੇ ਆਉਂਦੇ ਇਹਨਾਂ ਦੇ ਕਾਂਗਰਸ ਵਾਲਿਆਂ ਦੇ। ਤੇ ਜਿਹੜੇ ਹਾਲਾਤ ਇਹਨਾਂ ਦੇ ਬਣੇ ਵੇ ਆ, ਬਾਕੀ ਜੋ ਉੱਥੇ ਬਿਆਨਬਾਜ਼ੀ ਹੋਈ ਆ, ਉਸ ਬਿਆਨਬਾਜ਼ੀ ਨੇ ਮੇਰੇ ਖਿਆਲ ਦੇ ਵਿੱਚ ਸ਼ਾਇਦ ਕਾਂਗਰਸ ਕੀ ਆ ਤੀਜੇ ਨੰਬਰ ਤੇ ਨੇੜੇ ਤੇੜੇ ਹੋ ਜਾਂਦੀ, ਚੰਗੀ ਵੋਟ ਵੀ ਲੈ ਜਾਂਦੀ। ਪਰ ਰਾਜੇ ਨੇ ਜੋ ਗਰੀਬ ਲੋਕਾਂ ਵਾਸਤੇ, ਠੀਕ ਹੈ ਨਾ, ਮੈਂ ਕਹਿਣਾ ਵੀ ਉਹ ਬੂਟਾ ਸਿੰਘ ਜੀ ਬਾਰੇ ਕੀ ਆ ਜੋ ਉਹਨੇ ਬਿਆਨਬਾਜ਼ੀ ਕੀਤੀ ਆ, ਉਸ ਤੋਂ ਬਾਅਦ ਜੋ ਕੀ ਆ ਮੈਂ ਕਹਿਣਾ ਵੀ ਸਾਡੇ ਸਿੱਖ ਜਵਾਕਾਂ ਦੇ, ਠੀਕ ਹੈ ਨਾ, ਕੇਸਾਂ ਨੂੰ ਫੜ ਕੇ ਜੋ ਉਹਨੇ ਬੇਅਦਬੀ ਕੀਤੀ, ਉਹ ਚੀਜ਼ਾਂ ਲੋਕਾਂ ਦੇ ਮਨ ਚੋਂ ਬਾਈ ਜੀ ਪੰਥਕ, ਮੈਂ ਤੋਂ ਪਹਿਲਾਂ ਵੀ ਗੱਲ ਕੀਤੀ ਆ ਵੀ ਪੰਥਕ ਹਲਕਾ ਆਪਾਂ ਕਹਿ ਦਿੰਦੇ ਹਾਂ, ਲੋਕ ਕੀ ਆ ਉੱਥੇ ਠੀਕ ਹੈ ਜੁੜੇ ਹੋਏ ਆ, ਸਿੱਖੀ ਨੂੰ ਪਿਆਰ ਕਰਦੇ ਆ, ਤਾਂ ਸਿੱਖੀ ਨੂੰ ਜਿਹੜਾ ਬੰਦਾ ਕੀ ਆ ਅਪਮਾਨਿਤ ਕਰਦਾ ਤਾਂ ਉਹ ਬੰਦੇ ਨੂੰ ਲੋਕਾਂ ਨੇ ਤਿਰਸਕਾਰ ਕਰਨਾ ਹੀ ਸੀ। ਤਾਂ ਮੈਂ ਕਹਿਣਾ ਵੀ ਗਾਹਾਂ ਨੂੰ ਕਾਂਗਰਸ ਨੂੰ ਸਮਝ ਲੈਣੀ ਚਾਹੀਦੀ ਆ। ਤੇ ਇਸ ਇਲੈਕਸ਼ਨ ਨੇ ਮੈਂ ਇੱਕ ਦੱਸ ਦਿੰਦਾ ਵੀ ਰਾਜੇ ਵੜਿੰਗ ਦਾ ਜਿਹੜਾ ਭਵਿੱਖ ਆ ਉਹ ਲਗਭਗ ਖਤਮ ਕਰਤਾ ਬਾਈ। ਨਾ ਤਾਂ ਕਿ ਜਿਹੜਾ ਡਿਜੀਟਲ ਤੇ ਜਿਹੜੀ ਗੱਲ ਮਾ ਕੇ ਆ ਗਈ ਨਾ ਮੀਡੀਆ ਤੇ, ਉਹ ਖਤਮ ਨਹੀਂ ਹੁੰਦੀ। ਇਹ ਚੀਜ਼ਾਂ ਲੋਕਾਂ ਦੇ ਦਿਮਾਗ 'ਚ ਬਾਰ-ਬਾਰ ਵੱਜਣਗੀਆਂ। ਕਾਲੇ ਰੰਗ ਦਾ ਜੀ, ਮਜ਼੍ਹਬੀ ਸਿੱਖ ਜੀ, ਇਹ ਗੱਲਾਂ ਲੋਕ ਭੁੱਲਣਗੇ? ਤੁਹਾਨੂੰ ਕੀ ਲੱਗਦਾ? ਇਹ ਗੱਲਾਂ ਨਾ ਤਾਂ ਲੋਕ ਭੁੱਲਣ ਕਦੇ। ਤੇ ਰਾਜੇ ਵੜਿੰਗ ਦੀ ਸਿਆਸਤ ਕੀ ਆ, ਮੈਂ ਕਹਿਣਾ ਵੀ ਉਹਦੇ ਜਿਹੜੀ ਬਵਾਸੀਰ ਦੀ ਮੂੰਹ ਦੇ ਉਹਨੂੰ ਕੀ ਆ, ਉਹਨੂੰ ਲਗਭਗ ਸਿਆਸਤ ਚੋਂ ਹੀ ਮਾਰਤਾ।
ਆਖਰੀ ਸਵਾਲ ਤੇ ਬਈ ਆਖਰੀ ਪੋਜੀਸ਼ਨ ਬੀਜੇਪੀ ਦੀ, ਜਿਵੇਂ ਬੀਜੇਪੀ ਲੋਕਾਂ ਦੇ ਵਿੱਚ ਸੀਗਾ ਕਿ ਪੰਜਾਬ ਦੇ ਵਿੱਚ ਪੈਰ ਪਸਾਰ ਰਹੀ ਹੈ, ਪਰ ਪੰਜਵੇਂ ਨੰਬਰ ਤੇ ਆਉਣਾ, ਲੋਕਾਂ ਵਿੱਚ ਹੁਣ ਦੁਬਾਰਾ ਇਹ ਗੱਲ ਚੱਲ ਪਈ ਹੈ ਕਿ ਭਾਈ ਬੀਜੇਪੀ ਦਾ ਪੰਜਾਬ ਵਿੱਚ ਕੁਝ ਨਹੀਂ ਬਣ ਸਕਦਾ, ਜੋ ਹਾਲਾਤ ਤਰਨ ਤਾਰਨ ਦੇ ਵਿੱਚ ਹੋਏ।
ਨਹੀਂ, ਇਹ ਵਹਿਮ ਆ ਬਾਈ ਜੀ। ਮੈਂ ਕਹਿਣਾ ਜਿਹੜੇ ਅੱਜ ਤੁਸੀਂ ਬਿਹਾਰ ਦਾ ਰਿਜ਼ਲਟ ਵੀ ਆ ਗਿਆ, ਤੁਸੀਂ ਦੋ ਸੌ ਤਰਤਾਲੀ ਸੀਟਾਂ ਚੋਂ ਇੱਕ ਸੌ ਅਠਾਨਵੇਂ ਤੇ ਬੀਜੇਪੀ ਲੀਡ ਦੇ ਵਿੱਚ ਹੈਗੀ ਆ।
ਹੂੰ
ਸਭ ਤੋਂ ਵੱਡੀ ਗੱਲ ਇਹ ਹੈ ਕਿ ਬੀਜੇਪੀ ਆਪਦੇ ਚੰਗੇ ਹੋਣ ਕਰਕੇ ਨਹੀਂ ਜਿੱਤ ਰਹੀ, ਦੂਜੇ ਮਾੜੇ ਹੋਣ ਕਰਕੇ ਜਿੱਤ ਰਹੀ ਆ। ਉੱਥੇ ਲਾਲੂ ਦੇ ਮੁੰਡੇ ਨੂੰ ਚਿਹਰਾ ਪੇਸ਼ ਕਰਤਾ ਉਹਨਾਂ ਨੇ, ਠੀਕ ਹੈ ਨਾ, ਇੰਡੀਆ ਗਠਬੰਧਨ ਵਾਲਿਆਂ ਨੇ। ਸਭ ਤੋਂ ਕਰਪਟ ਮਹਾਭ੍ਰਿਸ਼ਟ ਬੰਦਾ ਯਾਰ, ਉਹਦੇ ਪੁੱਤ ਨੂੰ ਤੁਸੀਂ ਮੂਹਰੇ ਲਾ ਕੇ ਕਿੱਥੋਂ ਜਿੱਤ ਲਓਗੇ? ਹੁਣ ਰੌਲਾ ਇਹ ਸੀਗਾ ਪੰਜਾਬ ਦੇ ਵਿੱਚ ਸਾਰੀਆਂ ਧਿਰਾਂ ਕੀ ਨਿਕੰਮੀਆਂ ਨੇ। ਤੁਹਾਨੂੰ ਮੈਂ ਇੱਕ ਦੱਸ ਦੇਣਾ ਵੀ ਜਿਹੜੇ ਬਾਕੀ ਦੂਜੀ ਜਿਹੜੀ ਤਿਕੜਮਬਾਜੀ ਮੈਂ ਕਿ VOTING ਮਸ਼ੀਨਾਂ 'ਚ ਹੋ ਰਹੀ ਆ, ਇੱਕ ਪਾਸੇ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਅਮਰੀਕਾ, ਉਹ ਤਾਂ ਬਾਈ ਜੀ ਮੈਂ ਕਿ ਵੋਟਾਂ ਜਿਹੜੀਆਂ ਪਵਾਉਂਦੀ ਆ ਉਹ ਬੈਲਟ ਪੇਪਰਾਂ ਤੇ ਪਵਾਉਂਦੀ ਆ।
ਜੀ ਜੀ
ਇਹ ਮਸ਼ੀਨਾਂ ਤੇ ਕਿਉਂ ਪਵਾਉਂਦੇ? ਕਿਉਂਕਿ ਐਡਵਾਂਸ ਜ਼ਿਆਦਾ, ਇਹਨਾਂ ਨੂੰ ਤਕਨੀਕ ਪਤਾ ਕੀ। ਹੁਣ ਬਿਹਾਰ ਦੇ ਵਿੱਚ ਜੋ ਆਪਣਾ ਹਰਿਆਣੇ ਦੀ ਇਲੈਕਸ਼ਨ ਦਾ ਰਾਹੁਲ ਗਾਂਧੀ ਨੇ ਜੋ ਸਾਹਮਣੇ ਕੀਆ, ਵਿਚਾਰਾ ਰੋਂਦਾ ਪਿੱਟਦਾ ਰਹਿ ਗਿਆ, ਉਹ ਅਲੱਗ ਦੇ ਫੇਰ ਪਾ ਕੇ ਜਿੱਤ ਕੇ ਲੈ ਗਏ। ਤੇ ਮੈਨੂੰ ਇਹ ਲੱਗਦਾ ਪੰਜਾਬ 'ਚ ਇਹ ਨਹੀਂ ਪਤਾ ਇੱਕ ਸੌ ਸਤਾਰਾਂ ਚੋਂ ਸੌ ਸੀਟ ਹੀ ਬੀਜੇਪੀ ਲੈ ਜੇ। ਜਿਹੜੇ ਹਾਲਾਤ ਕੀ ਆ ਪੰਜਾਬ ਦੇ ਚੱਲ ਰਹੇ ਆ, ਪੰਜਾਬ ਦੇ ਸਿਆਸਤਦਾਨਾਂ ਦੇ ਚੱਲ ਰਹੇ ਆ, ਤੇ ਜਿਹੜੇ ਹਾਲਾਤ ਕੀ ਆ, ਮੈਂ ਕਹਿੰਦਾ ਹੋਰ ਇੱਕ ਦੋ ਤਰ੍ਹਾਂ ਹੋਰ ਉੱਠ ਖੜਨਗੀਆਂ ਤੇ ਧਿਰਾਂ ਨੇ ਪੰਜ ਥਾਂ ਖਿੰਡ ਜਾਣਾ। ਬੀਜੇਪੀ ਦੀ ਵੋਟ ਜਿਹੜੀ ਹੈਗੀ ਆ, ਪੱਚੀ ਤੀਹ ਵੋਟਾਂ ਸ਼ਹਿਰੀ ਬੀਜੇਪੀ ਦੀਆਂ ਪੱਟ ਤੇ ਪਈਆਂ ਨੇ, ਉਹ ਪੱਕੀਆਂ ਸੀਟਾਂ ਨੇ। ਤੇ ਮੈਂ ਕਹਿਣਾ ਪਿੰਡਾਂ 'ਚੋਂ ਵੀ ਲੋਕਾਂ ਦੇ ਹੁਣ ਤਾਂ ਘਰਾਂ ਦੇ ਝੰਡੇ ਬੀਜੇਪੀ ਦੇ ਦਿਸਣ ਲੱਗ ਗਏ ਆ, ਠੀਕ ਹੈ ਨਾ।
ਜੀ
ਤੇ ਬੀਜੇਪੀ ਜੇ ਕਿਤੇ ਆ ਮੈਂ ਕਿ ਦੋ ਤਿੰਨ ਕੋਈ ਚੰਗੇ ਕੰਮ ਕਰ ਗਈ, ਅੱਜ ਆ ਲੋਕ ਤੁਰੇ ਵੇ ਨੇ ਜਿਹੜੇ ਮੈਂ ਕਿ ਕੌਮੀ ਇਨਸਾਫ ਮੋਰਚੇ ਵਿੱਚੋਂ, ਠੀਕ ਹੈ ਨਾ। ਜੇ ਮੰਨ ਕੇ ਚਲੋ ਵੀ ਬੰਦੀ ਸਿੰਘਾਂ ਦਾ ਕੋਈ ਫੈਸਲਾ ਲੈ ਜਾਂਦੇ ਆ, ਕਾਂਗਰਸ ਨੇ ਸਾਡਾ ਕੀ ਆ ਘਾਣ ਕੀਤਾ, ਕੌਮ ਦਾ ਕੀਤਾ। ਉਸ ਤੋਂ ਬਾਅਦ ਬੀਜੇਪੀ ਨਾਲ ਸ਼ਹਿਰੀ ਲੋਕ ਪਹਿਲਾਂ ਹੀ ਹੈਗੇ ਆ, ਤੇ ਜਿਹੜਾ ਗਰੀਬ ਤਬਕਾ ਹੈਗਾ, ਸਵਾ ਸੌ ਕਰੋੜ ਬੁੜੀਆਂ ਦੇ ਖਾਤੇ 'ਚ ਬਾਈ ਜੀ ਦਸ ਹਜ਼ਾਰ ਰੁਪਈਆ ਸਿੱਟਤਾ ਉਹਨਾਂ ਨੇ ਬਿਹਾਰ 'ਚ, ਤੇ ਪੰਜਾਹ ਹਜ਼ਾਰ ਮਾ ਕੇ ਵੋਟ ਇੱਕ ਹਲਕੇ 'ਚ ਕਿ ਲੇਡੀਜ਼ ਦੀ ਹੈਗੀ ਆ, ਉਹ ਹਰਨਗੇ ਕਿਵੇਂ? ਤੇ ਪੰਜਾਬ ਦੇ ਵਿੱਚ ਵੀ ਗਰੀਬ ਤਬਕਾ ਕਿੰਨੀਆਂ, ਸਭ ਤੋਂ ਵੱਧ ਜਿਹੜਾ ਗਰੀਬ ਤਬਕਾ ਸਾਡੇ ਪੰਜਾਬ 'ਚ ਬੈਠੇ ਆ, ਜਿਹੜੀ ਮੈਂ ਕਿ ਅਸੀਂ ਕਹਿ ਦਿੰਦੇ S C O B C vote ਨੇ। ਤੇ ਉਸ ਵੋਟ ਬੈਂਕ ਦੇ ਖਾਤਿਆਂ ਦੇ ਵਿੱਚ ਜਦੋਂ ਜਨਤਾ ਖਾਤਿਆਂ ਦੇ ਵਿੱਚ ਅਗਲੇ ਨੇ ਇਕੱਠੇ ਰੁਪਈਏ ਸਿੱਟੇ, ਸਰਕਾਰੀ ਰੁਪਈਏ ਨਾਲ ਵੋਟਾਂ ਮੁੱਲ ਲੈ ਕੇ ਬੀਜੇਪੀ, ਤੁਹਾਨੂੰ ਮੈਂ ਜਿੱਦੀ ਦਿਖਾਊਂਗਾ, ਜੇ ਪੰਜਾਬ ਦੇ ਸਿਆਸਤਦਾਨ ਐਂ ਇੱਕ ਦੂਜੇ ਨਾਲ ਪਾੜ ਕੇ ਐਂ ਲੜਦੇ ਰਹੇ ਤਾਂ ਪੰਜਾਬ 'ਚ ਬੀਜੇਪੀ ਦੀ ਅਗਲੀ ਸਰਕਾਰ ਬਣੂ।
ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਬਹੁਤ ਬਹੁਤ ਧੰਨਵਾਦ ਜੀ।